ਅਸੀਂ ਇਹੋ ਜਿਹੇ ਕੰਮਾਂ ਦੇ ਵਿੱਚ ਜਦੋਂ ਪੈ ਗਏ, ਅਸੀਂ ਗੁਰਮਤਿ ਤੋਂ ਥੋੜ੍ਹੇ ਜਿਹੇ ਦੂਰ ਹੋ ਰਹੇ ਹਾਂ ਸਟੈਪ ਬਾਈ ਸਟੈਪ। ਇਹ ਛੋਟੀਆਂ ਗੱਲਾਂ ਲੱਗਣੀਆਂ ਹੋਣੀਆਂ ਕਿ ਚੁਰਾਸੀ ਦੀ ਅਸੀਂ ਗੱਲ ਕਰਦੇ ਹਾਂ ਕਿ ਇਹ ਗੱਲ ਕਿੱਥੋਂ ਆ ਗਈ। ਸਟੈਪ ਬਾਈ ਸਟੈਪ ਇੱਕ ਇਹ ਬੜਾ ਇੱਕ ਸਲਿਪਰੀ ਸਲੋਪ ਇਹਨੂੰ ਕਹਿ ਲਓ। ਇੱਕ ਵਾਰੀ ਤੁਸੀਂ ਤਿਲਕਣ ਆਪੇ ਤਿਲਕਦੇ ਤਿਲਕਦੇ ਪਤਾ ਨਹੀਂ ਬੰਦਾ ਕਿੱਥੇ ਤੱਕ ਚਲੇ ਜਾਂਦਾ ਹੈ। ਸਾਨੂੰ ਇਹ ਸਪੇਸ ਜਿਹੜਾ ਆ ਇੰਟਰਨਲੀ ਪੰਥ ਦੇ ਵਿੱਚ, ਹਰੇਕ ਜਿਹੜਾ ਪੰਥਕ ਸਪੇਸ ਹੈ, ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਹਾਂ, ਨੰਬਰ ਇੱਕ ਉਹ ਇਹ ਆ ਕਿ ਗੁਰਮਤਿ ਅਕੈਡਮੀਆਂ ਹੋਣ, ਗੁਰਦੁਆਰਾ ਸਾਹਿਬ ਹੋਣ, ਸਾਡੇ ਕੈਂਪ ਹੋਣ, ਸਾਡੇ ਕੋਈ ਕਾਨਫਰੰਸਸ ਹੋਣ, ਖੁੱਲ੍ਹ ਕੇ ਖਾਲਿਸਤਾਨ ਦੀ ਗੱਲ ਉੱਥੇ ਹੋਣੀ ਚਾਹੀਦੀ ਹੈ। ਇਹ ਅਤਿ ਜ਼ਰੂਰੀ ਹੈ। ਜਦੋਂ ਅਸੀਂ ਘੁੱਟ-ਘੁੱਟ ਕੇ ਗੱਲ ਕਰਦੇ ਹਾਂ, ਮੈਂ ਤੁਹਾਨੂੰ ਇੱਕ ਗੱਲ ਇੱਥੇ ਹੀ ਤੁਹਾਨੂੰ ਅੰਡਰਸਟੈਂਡਿੰਗ ਦੇ ਦਿੰਦਾ ਮੈਂ ਕਿ ਕੀ ਗੱਲ, ਕੱਲ੍ਹ ਨੂੰ ਮੈਨੂੰ ਇੱਕ ਬੋਲਣ ਦਾ ਮੌਕਾ ਮਿਲਣਾ ਹੈ ਡਾਊਨਟਾਊਨ ਜਿਹੜਾ ਰੈਲੀ ਹੋਣੀ ਹੈ ਨੌਜਵਾਨਾਂ ਵੱਲੋਂ। ਮੈਂ ਇਹ ਗੱਲ ਕੱਲ੍ਹ ਵੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਪ੍ਰੋਗਰਾਮ ਸੀ ਉੱਥੇ ਸਾਂਝੀ ਕੀਤੀ। ਵੀਹ ਸਾਲ ਪਹਿਲਾਂ ਮੈਂ ਇੱਕ ਉੱਥੇ ਬਾਈ ਵੀਹ ਬਾਈ ਸਾਲ ਪਹਿਲਾਂ ਉੱਥੇ ਇੱਕ ਬੜਾ ਇੱਕ ਕਹਿ ਲਓ ਕਿ ਨੌਜਵਾਨ ਹੋ ਕੇ ਮੈਨੂੰ ਉੱਥੇ ਦੱਸਿਆ ਸੀ ਕਿ ਤੂੰ ਬੋਲਣਾ ਇੱਥੇ, ਬੜੇ ਚਾਅ ਦੇ ਨਾਲ ਮੈਨੂੰ ਸੀਗਾ ਕਿ ਬੋਲਣ ਦਾ ਮੌਕਾ ਮਿਲਣਾ ਹੈ। ਮੈਨੂੰ ਉਹਨਾਂ ਨੇ ਇੱਕ ਟੌਪਿਕ ਦਿੱਤਾ ਸੀਗਾ ਕਿ ਇੰਡੀਆ ਐਂਡ it's minorities, ਕਿ ਇੰਡੀਆ ਤੇ ਉਹਨਾਂ ਦੇ ਜਿਹੜੇ ਘੱਟ ਗਿਣ ਘੱਟ ਗਿਣਤੀ ਵਰਗ ਆ, ਉਹਨਾਂ ਦੇ ਨਾਲ ਕੀ ਸਲੂਕ ਹੋ ਰਿਹਾ ਹੈ। ਜਦੋਂ ਮੈਂ ਉੱਥੇ ਪਹੁੰਚਿਆ ਤੇ ਮੈਂ ਬੋਲਣਾ ਸੀ, ਮੇਰੇ ਨਾਲ ਮੇਰੇ ਜਿਹੜੇ ਸਾਥੀ ਸਿੰਘ ਸੀਗੇ ਉਹ ਸਾਰੇ ਨਾਲ ਸੀ, ਤੇ ਮੈਂ ਆਪਣੇ ਪੇਪਰ 'ਤੇ ਲੈ ਕੇ ਉੱਥੇ ਪੌੜੀਆਂ ਚੜ੍ਹਿਆ ਤੇ ਪੌੜੀਆਂ ਚੜ੍ਹਦੇ ਇੱਕ ਕਹਿ ਲਓ ਕਿ ਜਿਨ੍ਹਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਸੀ, ਉਹਨਾਂ ਨੇ ਦੋ ਜਣਿਆਂ ਨੇ ਮੈਨੂੰ ਬਾਹੋਂ ਫੜ ਕੇ ਪਾਸੇ ਕੀਤਾ। ਕਹਿੰਦੇ ਕਿ ਜਦੋਂ ਤੂੰ ਸਟੇਜ ਤੇ ਆ, ਨਾ ਤੂੰ ਖਾਲਿਸਤਾਨ ਕਹਿ ਸਕਦਾ, ਨਾ ਤੂੰ ਭਿੰਡਰਾਂਵਾਲੇ ਦਾ ਨਾਂ ਲੈ ਸਕਦਾ। ਹੁਣ ਅਸੀਂ ਜਿਸ ਘਰਾਂ ਦੇ ਵਿੱਚ ਪਲੇ ਆ, ਇਹ ਗੱਲ ਮੇਰੇ ਦਿਮਾਗ 'ਚ ਫਿੱਟ ਨਹੀਂ ਹੈ ਕਿ ਅਸੀਂ ਕਰਨ ਕੀ ਆਏ ਹਾਂ ਇੱਥੇ। ਸੋ ਮੈਂ ਅਸੀਂ ਪੌੜੀਆਂ ਉਤਰ ਕੇ ਜਿਹੜੇ ਮੇਰੇ ਸਿੰਘ ਸੀਗੇ ਨਾਲ ਦੇ, ਉਹਨਾਂ ਨਾਲ ਜਾ ਕੇ ਮੈਂ ਖੜ੍ਹਾ ਤੇ ਮੈਂ ਕਿਹਾ ਹੁਣ ਦੱਸੋ, ਲੱਗਾ ਉਹ ਇੱਦਾਂ ਕਹਿ ਰਹੇ ਆ। ਤੇ ਮੈਨੂੰ ਜਥੇਦਾਰ ਤਲਵਿੰਦਰ ਸਿੰਘ ਬੱਬਲ ਦੇ ਜਿਹੜਾ ਛੋਟਾ ਮੁੰਡਾ ਆ ਭਾਈ ਨਰਿੰਦਰ ਸਿੰਘ, ਉਹਨੇ ਮੈਨੂੰ ਕਿਹਾ ਕਿ ਪੇਪਰ ਫੜਾਈ ਇੱਕ ਮਿੰਟ ਲਈ ਜਿਹੜੇ ਤੇਰੇ ਆ, ਤੇ ਉਹਨੇ ਮੇਰੇ ਤੋਂ ਪੇਪਰ ਲਏ, ਉਹਨੇ ਪੇਪਰ ਆਪਣੀ ਜੇਬੀ 'ਚ ਪਾ ਲਏ। ਕਹਿੰਦਾ ਹੁਣ ਸਿਰਫ ਗੱਲ ਖਾਲਿਸਤਾਨ ਦੀ ਤੇ ਭਿੰਡਰਾਂਵਾਲੇ ਦੀ ਕਰਨੀ ਆ। ਕਹਿੰਦਾ ਤੇਰਾ ਵਿਸ਼ਾ ਹੋਰ ਸੀਗਾ, ਪਰ ਜਿਹਨੇ ਰੋਕਣਾ ਆ, ਕਹਿੰਦਾ ਕਿ ਇਹ ਨਹੀਂ ਹੁਣ ਸਹਿਣਾ, ਕਹਿੰਦਾ ਜਾ ਕੇ ਬੋਲ। ਹੁਣ ਅਸੀਂ ਬੋਲੇ। ਜਦੋਂ ਮੈਂ ਸਟੇਜ ਤੋਂ ਉਤਰਿਆ, ਉਹ ਆਰਗੇਨਾਈਜ਼ਰਸ ਨੇ ਮੈਨੂੰ ਕਿਹਾ ਕਿ ਅੱਜ ਤੋਂ ਬਾਅਦ ਤੂੰ ਇੱਥੇ ਕਦੀ ਬੋਲ ਨਹੀਂ ਸਕਦਾ। ਜਦੋਂ ਸਾਡੇ ਸਪੇਸਿਸ ਦੇ ਵਿੱਚ ਲਿਮਿਟੇਸ਼ਨਸ ਹੁੰਦੀਆਂ ਆ ਗੱਲਾਂ ਦੇ ਉੱਤੇ, ਉਹ ਪ੍ਰੋਬਲਮ ਹੈ ਸਾਡੇ ਲਈ।